ਕੁਝ ਹੀ ਸਮੇਂ ਦੇ ਵਿੱਚ ਹਾਕੀ ਟੀਮ ਜੋ ਗੁਰੂ ਨਗਰੀ ਵਿਖੇ ਪਹੁੰਚੇਗੀ ਏਅਰਪੋਰਟ ਰਾਹੀਂ, ਜੋ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ, ਕਿਉਂਕਿ ਏਅਰਪੋਰਟ ਤੇ ਇੱਥੇ ਉਤਰ ਕੇ ਤਾਂ ਜੋ ਪੰਜਾਬ ਸਰਕਾਰ ਆ ਉਹਨਾਂ ਦਾ ਸਨਮਾਨ ਵੀ ਕਰੇਗੀ, ਉਸ ਤੋਂ ਬਾਅਦ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਏਗੀ। ਤਾਂ ਉਸ ਤੋਂ ਪਹਿਲਾਂ ਸਾਡੇ ਨਾਲ ਪੰਜਾਬ ਸਰਕਾਰ ਤੇ ਮੰਤਰੀ ਸਾਹਿਬਾਨ ਕੁਲਦੀਪ ਸਿੰਘ ਧਾਲੀਵਾਲ ਮੌਜੂਦ ਨੇ। ਧਾਲੀਵਾਲ ਸਾਹਿਬ, ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ ਪੰਜਾਬ ਦਾ ਨਾਂ ਰੋਸ਼ਨ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਕਾਫੀ ਉਮੀਦ ਵੀ ਸੀ, ਤਾਂ ਉਮੀਦ ਤੇ ਖਰੇ ਵੀ ਉਤਰੇ ਨੇ ਨੌਜਵਾਨ?
ਨਹੀਂ ਨਹੀਂ, ਬਹੁਤ ਪੰਜਾਬ ਨੂੰ ਉਮੀਦਾਂ ਸੀਗੀਆਂ। ਅੱਜ ਦਾ ਦਿਨ ਪੰਜਾਬ ਦੇ ਇਤਿਹਾਸ ਦੇ ਵਿੱਚ ਬੜਾ ਮਹੱਤਵਪੂਰਨ ਦਿਨ ਹੈ ਕਿ ਪੰਜਾਬ ਦੀ, ਹਿੰਦੁਸਤਾਨ ਦੀ ਹਾਕੀ ਦੇ ਵਿੱਚ ਦਸ ਖਿਡਾਰੀ ਪੰਜਾਬ ਦੇ ਆ। ਸਾਡੇ ਮਾਨਯੋਗ ਮੁੱਖ ਮੰਤਰੀ ਨੇ ਢਾਈ ਸਾਲ ਪਹਿਲਾਂ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਸੀਗੀਆਂ ਔਰ ਖੇਡਾਂ ਤੇ ਇੰਨਾ ਪੈਸਾ ਲਾਇਆ ਸੀਗਾ, ਉਹ ਉਹਦਾ ਰਿਜ਼ਲਟ ਜਿਹੜਾ ਆਉਣਾ ਸ਼ੁਰੂ ਹੋ ਗਿਆ। ਸਹਿ ਸਜੇ ਵੱਲੋਂ ਜਿਹੜਾ ਸਿਸਟਮ ਬਹੁਤ ਖਰਾਬ ਸੀ, ਪਝੱਤਰ ਸਾਲ ਦੂਜੀਆਂ ਪਾਰਟੀਆਂ ਨੇ ਕੁਝ ਨਹੀਂ ਕੀਤਾ। ਅਸੀਂ ਖੇਡਾਂ ਲਈ ਬਹੁਤ ਸਾਰੇ ਪ੍ਰੋਗਰਾਮ ਲਿਖੇ ਔਰ ਅਸੀਂ ਇਹ ਚਾਹਾਂਗੇ ਕਿ ਅਗਲੀ ਵਾਰ ਸਾਡੀ ਟੀਮ ਜਿਹੜੀ ਆ ਗੋਲਡ ਮੈਡਲ ਲੈ ਕੇ ਆਵੇ ਔਰ ਅਸੀਂ ਉਹਦੇ ਵਾਸਤੇ ਜੋ ਵੀ ਸਾਨੂੰ ਖਿਡਾਰੀਆਂ ਦੇ ਜੋਬਾਂ, ਖਿਡਾਰੀਆਂ ਲਈ ਚੰਗੇ ਸਟੇਡੀਅਮ, ਹੈਲਥ ਦਾ ਜੋ ਜੋ ਵੀ ਉਹਨਾਂ ਲਈ ਕਰਨਾ ਪਊਗਾ, ਚੰਗੇ ਕੋਚ, ਹਰ ਤਰ੍ਹਾਂ ਦੀ ਉਹਨਾਂ ਦੀ ਮਦਦ ਕਰਾਂਗੇ ਤਾਂ ਜੋ ਅਸੀਂ ਮਤਲਬ ਜਿਹੜਾ ਅਗਲੀ ਉਹਦਾ ਗੋਲਡ ਮੈਡਲ ਜਿਹੜਾ ਲੈ ਕੇ।
ਧਾਲੀਵਾਲ ਸਾਹਿਬ, ਅਕਸਰ ਪੰਜਾਬ ਸਰਕਾਰ ਆਪਣੇ ਵਾਅਦਿਆਂ ਤੇ ਤਤਪਰ ਰਹੀ ਹੈ, ਕਿਉਂਕਿ ਜੋ ਵੀ ਵਾਅਦੇ ਕੀਤੇ ਨੇ ਉਹ ਨਿਭਾਏ ਨੇ, ਤਾਂ ਕੀ ਲੱਗਦਾ ਕਿ ਪੰਜਾਬ ਨੂੰ ਹੁਣ ਖੇਡਾਂ ਨੂੰ ਲੈ ਕੇ ਹੋਰ ਕਿੰਨਾ ਕੁ ਅੱਗੇ ਵਧਣ ਦੀ ਲੋੜ ਹੈਗੀ?
ਬਹੁਤ ਲੋੜ ਹੈ, ਬਹੁਤ ਹੀ ਲੋੜ ਹੈ। ਅਸੀਂ ਮਤਲਬ ਵਧ ਰਹੇ ਹਾਂ ਮਾਨ ਸਾਹਿਬ ਦੀ ਅਗਵਾਈ 'ਚ ਔਰ ਅੱਗੇ ਅਸੀਂ ਹੋਰ ਮਤਲਬ ਜਿਹੜਾ ਉਹ ਪੰਜਾਬ ਦੇ ਮਤਲਬ ਜਿਹੜਾ ਖੇਡ ਸਿਸਟਮ ਇਹਨੂੰ ਹੋਰ ਠੀਕ ਕਰਾਂਗੇ ਤਾਂ ਜੋ ਅਗਲੀ ਵਾਰ ਸਾਡੇ ਅੱਜ ਤੇ ਹਾਕੀ 'ਚ ਆਏ, ਬਾਕੀ ਗੇਮਾਂ ਦੇ ਵਿੱਚ ਵੀ ਸਾਡੇ ਖਿਡਾਰੀ ਜਿਹੜੇ ਆ ਉਹ ਅੱਗੇ ਆਉਣ ਤੇ ਅੱਗੇ ਆ ਕੇ ਮਤਲਬ ਜਿਹੜਾ ਪੰਜਾਬ ਦਾ ਤੇ ਦੇਸ਼ ਦਾ ਨਾਂ ਰੋਸ਼ਨ ਉਹਨਾਂ ਆਪਣਾ ਤੇ ਕਰਨਾ ਹੀ ਆ, ਆਪਣੇ ਤੇ ਪਰਿਵਾਰਾਂ ਦਾ ਕਰਦੇ, ਆਪਣਾ ਕਰਦੇ ਆ, ਪਰ ਦੇਸ਼ ਦਾ ਨਾਂ ਰੋਸ਼ਨ ਕਰਨਾ, ਪੰਜਾਬ ਦਾ ਨਾਂ ਰੋਸ਼ਨ ਕਰਨਾ, ਇਹ ਬੜੀ ਵੱਡੀ ਗੱਲ ਹੈ। ਸੋ ਜਿਹੜੇ ਵੀ ਖਿਡਾਰੀ ਅਗਲੇ ਓਲੰਪਿਕ ਵਾਸਤੇ ਪੰਜਾਬ ਸਰਕਾਰ ਤੋਂ ਜੋ ਵੀ ਹੈਲਪ ਚਾਹੁਣਗੇ, ਸਾਡੇ ਮੁੱਖ ਮੰਤਰੀ ਸਾਹਿਬ ਉਹ ਹੈਲਪ ਜਿਹੜੀ ਕਰ ਰਹੇ ਆ ਔਰ ਕਰਦੇ ਰਹਾਂਗੇ।
ਧਾਲੀਵਾਲ ਸਾਹਿਬ, ਅਕਸਰ ਗੁਰੂ ਨਗਰੀ ਦੇ ਵਿੱਚ ਕੋਈ ਵੀ ਗਰਾਊਂਡ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਗਰਾਊਂਡਾਂ ਦੀ ਬੜੀ ਘਾਟ ਹੈਗੀ ਆ, ਤਾਂ ਤੁਸੀਂ ਕੀ ਮ- ਮੰਗ ਰੱਖੋਗੇ ਉੱਪਰ ਸੀਐਮ ਸਾਹਿਬ ਤੱਕ ਕਿ ਜਿਹੜੀਆਂ ਗਰਾਊਂਡਾਂ ਵਧਾਈਆਂ ਜਾਣ, ਖਾਸ ਕਰਕੇ ਜਿੱਥੇ ਕਿ ਗੁਰੂ ਨਗਰੀ 'ਚ ਵੀ ਲੋੜ ਆ, ਪੂਰੇ ਪੰਜਾਬ ਭਰ ਦੇ ਵਿੱਚ ਵੀ ਲੋੜ ਹੈਗੀ ਆ?
ਨਹੀਂ ਜੀ, ਕਰਾਂਗੇ, ਉਹ ਅਸੀਂ ਕਰ ਰਹੇ ਹਾਂ। ਮਾਨ ਸਾਹਿਬ ਆਲਰੇਡੀ ਕਰ ਰਹੇ ਆ ਚੰਗੇ ਸਟੇਡੀਅਮ ਜਿਹੜੇ ਪੰਜਾਬ ਨੂੰ ਦੇਣ ਲਈ। ਮਾਨ ਸਾਹਿਬ ਵਚਨਬੱਧ ਨੇ, ਉਹਨਾਂ ਕੋਈ ਮਹਿਕਮਾ ਨਾ ਉਹ ਆਲਰੇਡੀ ਕਰ ਰਹੇ, ਉਹ ਕਰਾਂਗੇ ਆਪਾਂ। ਗੁਰੂ ਨਗਰੀ 'ਚ ਜੇ ਲੋੜ ਪਊਗੀ ਹੋਰ ਕੋਈ ਸਟੇਡੀਅਮ ਦੀ, ਕੋਈ ਖੇਡ ਗਰਾਊਂਡ ਦੀ, ਉਹ ਬਣਾਵਾਂਗੇ। ਕੋਈ
ਤੇ ਧਾਲੀਵਾਲ ਸਾਹਿਬ, ਲਾਸਟ ਸਵਾਲ ਹੈ ਕਿ ਜੋ ਖਿਡਾਰੀ ਨੇ ਉਹਨਾਂ ਦੀ ਮੰਗ ਹੈ ਕਿ ਹਰਿਆਣਾ ਸਰਕਾਰ ਜੋ ਹੈ ਵੱਧ ਇਨਾਮ ਦੇ ਰਹੀ ਹੈ, ਤਾਂ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਉਹਨਾਂ ਤੋਂ ਵੱਧ ਕੇ ਇਨਾਮ ਸਾਨੂੰ ਦਿੱਤਾ ਜਾਵੇ।
ਕੋਈ ਗੱਲ ਨਹੀਂ, ਇਹ ਵੀ ਅਸੀਂ ਮਤਲਬ ਜਿਹੜਾ ਪੰਜਾਬ ਸਰਕਾਰ, ਹਰਿਆਣਾ ਸਰਕਾਰ ਤਾਂ ਹੁੰਦੇ ਰਹੀ, ਅਸੀਂ ਜੋ ਪਹਿਲਾਂ ਕੀਤਾ, ਜੋ ਕੁਝ ਅਸੀਂ ਇੱਥੋਂ ਤੱਕ ਖੜ ਲਈ ਟੀਮਾਂ ਨੂੰ ਕੀਤਾ, ਉਹ ਵੀ ਔਰ ਅੱਗੇ ਖਿਡਾਰੀਆਂ ਨਾਲ ਬੈਠ ਕੇ ਸੀਐਮ ਸਾਹਿਬ ਮੀਟਿੰਗ ਕਰਨਗੇ, ਜੋ ਵੀ ਉਹਨਾਂ ਨੂੰ ਹੈਲਪ ਚਾਹੀਦੀ ਹੋਗੀ, ਉਹ ਜੋ ਵੀ ਅਸੀਂ ਕਰ ਸਕਦੇ ਹਾਂ, ਪੰਜਾਬ ਸਰਕਾਰ ਖੇਡਾਂ ਲਈ ਹਰ ਕਦਮ ਜਿਹੜਾ ਉਹ ਪੁੱਟੂਗੀ।
ਜੀ, ਤਾਂ ਲੱਗਦਾ ਖੇਡਾਂ ਦੇ ਨਾਲ ਨਸ਼ੇ ਜਿਹੜੇ ਆ ਉਹਨਾਂ ਨੂੰ ਠੱਲ ਪੈ ਸਕਦੀ ਹੈ?
ਬਿਲਕੁਲ ਠੱਲ ਪਊਗੀ। ਹਾਂ, ਖੇਡਾਂ ਜਿਹੜੀਆਂ ਦੇਖੋ, ਖੇਡਾਂ ਆਪਣੇ ਆਪ ਦੇ ਵਿੱਚ ਮੈਸੇਜ ਹੈ। ਪੰਜਾਬ ਨੂੰ ਇੰਨਾ ਬਦਨਾਮ ਕਰਦੇ ਆ ਲੋਕ, ਅੱਜ ਤੁਹਾਡੇ ਸਾਹਮਣੇ ਆ ਕੀ ਰਿਜ਼ਲਟ ਆਇਆ, ਸਮਝ ਗਏ? ਠੀਕ ਹੈ, ਪੰਜਾਬ ਦੇ ਵਿੱਚ ਨਸ਼ਾ ਇੱਕ ਪ੍ਰੋਬਲਮ ਹੁਣ ਨਹੀਂ, ਬਹੁਤ ਪੁਰਾਣੀ ਪ੍ਰੋਬਲਮ ਹੈ, ਸੈਂਕੜੇ ਸਾਲ ਪੁਰਾਣੀ ਪ੍ਰੋਬਲਮ ਹੈ ਪੰਜਾਬ ਦੇ ਵਿੱਚ ਨਸ਼ਿਆਂ ਦੀ ਜਿਹੜੀ ਹੈ। ਪਰ ਨਾਲ ਨਾਲ ਪੰਜਾਬੀ ਜਿਹੜਾ, ਚਾਹੇ ਉਹ ਦੇਸ਼ ਦੀ ਆਜ਼ਾਦੀ ਦਾ ਸਵਾਲ ਹੋਵੇ, ਚਾਹੇ ਸਰਹੱਦ ਦੇ ਜੰਗਾਂ ਦਾ ਸਵਾਲ ਹੋਵੇ, ਖੇਡਾਂ ਦਾ ਸਵਾਲ ਹੋਵੇ, ਉਹ ਵੀ ਤਾਂ ਲੋਕਾਂ ਨੂੰ ਦੇਖਣਾ ਚਾਹੀਦਾ ਨਾ ਪੰਜਾਬੀ ਕਿੱਦਾਂ ਅੱਗੇ ਆਉਂਦੇ ਆ, ਕਿੱਦਾਂ ਅਗਵਾਈ ਕਰਦੇ ਆ ਦੇਸ਼ ਦੀ। ਸੋ ਇਸ ਕਰਕੇ ਪੰਜਾਬ ਬਾਰੇ ਨੈਗੇਟਿਵ ਚੀਜ਼ਾਂ ਆਪਣੇ ਆਪ ਹੀ ਮਤਲਬ ਖਿਡਾਰੀ ਜਿਹੜੇ ਆ ਉਹਨੂੰ ਪੋਜ਼ਿਟਿਵ ਕਰਦੇ ਨੇ।
ਲੱਗਦਾ ਕਿ ਕੇਂਦਰ ਦੇ ਉਹਨਾਂ ਲੀਡਰਾਂ ਦੇ ਉੱਤੇ ਮੂੰਹ ਤੇ ਚਪੇੜ ਹੈ ਕਿ ਜਿਹੜੇ ਅਕਸਰ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੇ ਨਾਲ ਤੋਲਦੇ ਸੀਗੇ?
ਨਹੀਂ ਨਾ, ਬਿਲਕੁਲ ਚਪੇੜ ਆ ਸਭ ਉਹਨਾਂ ਲੋਕਾਂ ਦੇ, ਇਕੱਲੇ ਕੇਂਦਰ ਨਹੀਂ, ਪੰਜਾਬ ਦੇ ਵਿੱਚ ਵੀ ਜਿਹੜੇ ਲੋਕ ਐਵੇਂ ਵਾਹ ਜੂਤ ਮਾਰਦੇ ਆ, ਉਹਨਾਂ ਲਈ ਇੱਕ ਇਹ ਸਬਕ ਵੀ ਸਿੱਖ ਲੈਣਾ ਚਾਹੀਦਾ ਉਹਨਾਂ ਨੂੰ ਕਿ ਬਿਨਾਂ ਸੋਚੇ ਸਮਝੇ ਗੱਲ ਨਹੀਂ ਕਰਨੀ ਚਾਹੀਦੀ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਕੁਲਦੀਪ ਸਿੰਘ ਧਾਲੀਵਾਲ ਤੇ ਪੰਜਾਬ ਦੀ ਨੌਜਵਾਨੀ ਨੂੰ ਲੈ ਕੇ ਖਾਸ ਗੱਲਬਾਤ ਕੀਤੀ ਗਈ ਉਹਨਾਂ ਵੱਲੋਂ, ਤੇ ਨਾਲ ਦੀ ਨਾਲ ਉਹਨਾਂ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਖਿਡਾਰੀ ਹੈਗੇ ਉਹਨਾਂ ਲਈ ਗਰਾਊਂਡਾਂ ਵੀ ਖੋਲ੍ਹੀਆਂ ਜਾਣਗੀਆਂ ਤੇ ਨਾਲ ਦੀ ਨਾਲ ਜੋ ਉਹਨਾਂ ਦਾ ਇਨਾਮ ਹੈ ਉਹਨੂੰ ਵਧਾਉਣ ਵਾਸਤੇ ਵੀ ਜਿਹੜੀ ਇੱਕ ਅਪੀਲ ਸੀਐਮ ਸਾਹਿਬ ਤੱਕ ਉਹ ਰੱਖਣਗੇ। ਕੈਮਰਾਮੈਨ ਸੰਦੀਪ ਕੁਮਾਰ ਨਾਲ ਲਕਸ਼ਮਣ ਸਿੰਘ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।